ਲਗਭਗ ਜੇ ਤਿੰਨ ਇਸ਼ੂ ਨੇ ਇੱਥੇ, ਤਿੰਨੇ ਇਸ਼ੂ ਆ ਜਿਹੜੇ ਅਸੀਂ ਵਿਚਾਰੇ ਨੇ, ਵਿਚਾਰ ਚਰਚਾ ਕਰਕੇ ਅਸੀਂ ਉਹਨਾਂ ਦਾ ਜਿਹੜਾ ਨਿਪਟਾਰਾ ਕੀਤਾ। ਸੋ ਇੱਕ ਤਾਂ ਇਸ਼ੂ ਹੈਗਾ ਜਿਹੜਾ ਇੱਥੇ ਪੈਸਿਆਂ ਦੇ ਮਾਮਲੇ 'ਚ ਕਿ ਪੈਸੇ ਮੰਗੇ ਨੇ ਜਾਂ ਫਲਾਨਾ ਹੋਇਆ ਜਾਂ ਧਮਕਾ ਹੋਇਆ। ਸੋ ਅਸੀਂ ਸਾਡੀ ਤਿੰਨ ਮੈਂਬਰੀ ਜਿਹੜੀ ਕਮੇਟੀ ਬਣੀ ਹੈ, ਦੋ ਅਸੀਂ ਜ਼ਿਲ੍ਹੇ ਦੇ ਪ੍ਰਧਾਨ ਹੈਗੇ, ਬਠਿੰਡੇ ਜ਼ਿਲ੍ਹੇ ਦਾ ਪ੍ਰਧਾਨ, ਮੁਕਤਸਰ ਜ਼ਿ- ਜ਼ਿਲ੍ਹੇ ਦਾ ਪ੍ਰਧਾਨ ਹੈ ਸੁਖਦੇਵ ਸਿੰਘ ਬੋੜਾ ਗੁੱਜਰ, ਔਰ ਇੱਕ ਰਾਮਪੁਰੇ ਤੋਂ ਆਪਣੇ ਜਿਹੜਾ ਮੰਡੀ ਕਲਾਂ ਤੋਂ ਬਾਜਾ ਸਿੰਘ। ਔਰ ਅਸੀਂ ਜਿਹੜਾ ਬਕਾਇਦਾ ਆਪਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਈ ਤੁਸੀਂ ਲਿਖਤੀ ਜਿਹੜੀ ਸਾਨੂੰ ਸ਼ਿਕਾਇਤ ਦਿਓ, ਜਿਹੜੇ ਬੰਦਿਆਂ ਨੇ ਕੋਈ ਕੀਤਾ ਜਾਂ ਕੁਛ ਕਰਾਇਆ ਤਾਂ ਉਹਨਾਂ ਦੀ ਜ- ਅਸੀਂ ਪੜਤਾਲ ਕਰਕੇ ਉਹਨਾਂ 'ਤੇ ਅਸੀਂ ਕਾਰਵਾਈ ਕੀਤੀ ਜਾਵੇ।
ਪ੍ਰਧਾਨ ਜੀ, ਪੜਤਾਲ ਦੀ ਤੁਸੀਂ ਗੱਲ, ਤੁਹਾਡੀ ਆਪਦੇ ਜਥੇਬੰਦੀ ਦੇ ਮੈਂਬਰ ਕਹਿ ਰਹੇ ਨੇ।
ਚਲੋ ਉਹ ਤਾਂ ਹੋ ਸਕਦਾ ਸਾਡੇ ਹੁਣ, ਪਰ ਉਹ ਤਾਂ ਪੜਤਾਲ 'ਚ ਪਤਾ ਲੱਗਣਾ।
ਹਾਂਜੀ, ਤੁਹਾਡੇ ਅਹੁਦੇ ਇਕਾਈ ਦੇ ਅਹੁਦੇਦਾਰ ਨੇ, ਉਹ ਕਹਿ ਰਹੇ ਨੇ ਪੈਸਿਆਂ ਦੀ ਮੰਗ ਕੀਤੀ ਗਈ ਹੈ ਬਕਾਇਦਾ।
ਹੁਣ ਸੁਣ ਲਓ, ਕੀਤੀ ਹੋਊਗੀ, ਹਾਂ ਇਹ ਨਹੀਂ ਗੱਲ ਕੀਤੀ ਹੋਊਗੀ, ਪਰ ਗੱਲ ਇਹ ਹੈਗੀ ਆ ਵੀ ਸਾਡੇ ਜੇ ਇਕਾਈ ਦੇ ਮੈਂਬਰ ਹੈ ਤਾਂ ਉਹ ਮਤਲਬ ਜਾਣੀ ਅਸੀਂ ਉਹਨਾਂ 'ਤੇ ਜੇ ਉਹਨਾਂ ਨੇ ਕੀਤੀ ਹੈ ਤਾਂ ਉਹਨਾਂ 'ਤੇ ਕਾਰਵਾਈ ਕਰਾਂਗੇ।
ਹਾਂਜੀ ਹਾਂਜੀ ਹਾਂ,
ਇਹ
ਠੀਕ ਹੈ।
ਅੱਛਾ,
ਕਾਰਵਾਈ ਨਹੀਂ ਪਤਾ ਨਹੀਂ, ਸ਼ਰਮ ਦੀ ਗੱਲ ਤਾਂ ਬਹੁਤ ਰਹੀ ਹੈ।
ਦੇਖੋ ਸਮਾਜ ਦੇ ਵਿੱਚ ਬਹੁਤ ਕੁਛ ਹੋ ਰਿਹਾ ਹੈਗਾ, ਠੀਕ ਹੈ। ਹੁਣ ਜੇ ਸਮਾਜ ਦੇ ਵਿੱਚ ਬਹੁਤ ਕੁਛ ਹੋ ਰਿਹਾ ਹੈ ਤਾਂ ਸਾਰੇ ਸਮਾਜ ਦਾ ਤਾਂ ਆਪਾਂ ਮਤਲਬ ਸੁਧਾਰ ਵੀ ਨਹੀਂ ਕਰ ਸਕਦੇ। ਬਹੁਤ ਸਾਰੇ ਜਿਹੜੇ ਜੇ ਆਪਾਂ ਕਿਸਾਨ ਜਮਾਤ ਦੀ ਗੱਲ ਕਰੀਏ ਤਾਂ ਬਹੁਤ ਸਾਰਿਆਂ ਨੇ ਤਾਂ ਆਪਣੀ ਜ਼ਿੰਦਗੀ ਲਾਤੀ ਕਿਸਾਨ ਜਮਾਤ ਦੇ ਲਈ। ਬਹੁਤ ਸਾਰੇ ਸਾਡੇ ਇਹੋ ਜਿਹੇ ਵੀ ਹੈ ਜਿਹੜੇ ਆਪਣੇ ਆਪ ਦੇ ਪਰਿਵਾਰ ਲਈ ਜਾਂ ਆਪਣੇ ਘਰ ਲਈ ਸਿਰਫ ਆਪਣਾ ਰੋਲ ਨਿਭਾ ਰਹੇ ਨੇ। ਹੁਣ ਉਹਨਾਂ ਨੂੰ ਅਸੀਂ ਕਿਵੇਂ ਦੇਖਾਂਗੇ ਜਾਂ ਉਹਨਾਂ ਨਾਲ ਅਸੀਂ ਮਤਲਬ ਜਾਣੀ ਕਿਵੇਂ ਰਲਾਵਾਂਗੇ?
ਜਿਹੜੇ ਜਿਹੜੇ ਹੋਰ ਦੋ ਮੁੱਦਿਆਂ ਦੀ ਤੁਸੀਂ ਗੱਲ ਕਰ ਰਹੇ ਹੋ, ਵਿਚਾਰ ਹੋਈ ਹੈ ਤੁਹਾਡੀ, ਉਹ ਹੋਰ ਕਿਹੜੇ ਕਿਹੜੇ ਮੁੱਦੇ ਤੁਹਾਡੇ ਕੋਲ ਰੱਖੇ ਨੇ?
ਉਹ ਇਹ ਹੈਗਾ ਕਿ ਜਿਹੜਾ ਗੁਰਦੁਆਰਾ ਕਮੇਟੀ ਨੇ ਮਤਲਬ ਜਾਣੀ ਜਿਹੜੀ ਗੱਲ ਰੱਖੀ ਹੈ, ਉੱਥੇ ਸਾਡੀ ਵਿਚਾਰ ਚਰਚਾ ਹੋ ਗਈ। ਇਹਨਾਂ ਨੇ ਸ਼ਿਕਾਇਤ ਕੀਤੀ ਹੈ ਕਿ ਆਹ ਇਹਨਾਂ ਨੇ ਕੀਤਾ ਜਿਹੜਾ ਕੁਛ ਦੋ ਬੰਦਿਆਂ ਨੇ, ਤਾਂ ਉਹਨਾਂ ਦੀ ਵੀ ਲਿਖਤੀ ਸ਼ਿਕਾਇਤ ਦੇ ਦਿਓ, ਅਸੀਂ ਉਹਨਾਂ 'ਤੇ ਪੜਤਾਲ ਕਰਕੇ ਕਾਰਵਾਈ ਕਰਦੇ ਹਾਂ।
ਠੀਕ ਹੈ,
ਇੱਕ ਜਿਹੜੀ ਬਕਾਇਦਾ ਜਿਹੜੀ ਚੈਨਲਾਂ ਦੇ ਉੱਤੇ ਇੱਕ ਆਪਣਾ ਕਾਪੀ ਚੱਲ ਰਹੀ ਹੈ,
ਆਡੀਓ
ਠੀਕ ਹੈ। ਪਰਚੀ ਦੀ ਪਰਚੀ, ਹਾਂਜੀ ਹਾਂਜੀ ਹਾਂਜੀ।
ਪਰਚੀ ਪਰਚੀ ਚੱਲ ਰਹੀ ਹੈ। ਸੋ ਉਹ ਮੁੱਦਾ ਜਿਹੜਾ ਇਹ ਪਰਿਵਾਰ ਦਾ ਹੈਗਾ, ਇਹ ਪਰਿਵਾਰ ਦੇ ਮਤਲਬ ਇਸ ਅੰਗ ਨੇਗੇ ਜਿਹੜੇ ਲਗਾਤਾਰ ਸਭ ਜਿਹੜਾ ਵੀਰ ਸਾਡਾ ਜਦੋਂ ਦਾ ਸ਼ਹੀਦ ਹੋਇਆ ਉਦੋਂ ਤੋਂ ਉਸ ਪਰਿਵਾਰ ਨਾਲ ਜੁੜਿਆ, ਉੱਥੇ ਘਰੇ ਨੇਗੇ। ਉਹਨਾਂ ਦੇ ਪਰਿਵਾਰ ਦੀ ਜਿਹੜੀ ਲਿਖਤ ਪੜਤ ਹੈ, ਰਿਕਾਰਡ ਹੈ, ਉਹ ਮੁੱਦਾ ਇਹਨਾਂ ਨਾਲ ਵਿਚਾਰਿਆ ਗਿਆ। ਉਹ ਇਹ ਦੱਸਣਗੇ ਤੁਹਾਨੂੰ। ਇੱਧਰ ਜਿਹੜਾ ਵਿਚਾਰਿਆ ਗਿਆ ਸਾਡੇ ਪ੍ਰਧਾਨ ਜੀ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਦੱਸਣਗੇ ਤੁਹਾਨੂੰ।
ਤੇ ਕਦੋਂ ਤੱਕ ਇਹਦੀ ਜਾਂਚ ਕੀਤੀ ਜਾਊਗੀ ਤਫਤੀਸ਼ ਦੇ?
ਇਹਦੀ ਜਾਂਚ ਅਸੀਂ ਜਲਦੀ ਕਰ ਦੇਣੀ ਹੈ, ਦੋ ਚਾਰ ਦਿਨਾਂ 'ਚ।
ਵੀ ਇਹਦਾ ਫੈਸਲਾ ਆ ਜਾਊਗਾ ਜੀ ਦੋ ਚਾਰ ਦਿਨਾਂ 'ਚ।
ਹਾਂ, ਦੋ ਚਾਰ ਦਿਨਾਂ 'ਚ ਫੈਸਲਾ ਹੋ ਜਾਏਗਾ।
ਜਦੋਂ ਸ਼ੁਭਕਰਨ ਦੇ ਸ਼ਹੀਦ ਹੋਣ ਦੀ ਖਬਰ ਆਈ ਤਾਂ ਅਸੀਂ ਪਰਿਵਾਰਕ ਤੌਰ 'ਤੇ ਪਹੁੰਚੇ ਹਾਂ ਅਤੇ ਇੱਥੇ ਪਰਿਵਾਰ ਨਾਲ ਵਿਚਾਰ ਕੀਤੀ ਹੈ ਅਤੇ ਪਰਿਵਾਰ ਨੂੰ ਉੱਥੇ ਪਟਿਆਲੇ ਬੁਲਾਇਆ ਗਿਆ, ਪਟਿਆਲੇ ਜਾਣਾ ਪਿਆ। ਤਾਂ ਸਾਰਾ ਨਗਰ ਉਸੇ ਟਾਈਮ ਮਤਲਬ ਉੱਥੇ ਆਪਣਾ ਘਰ ਦੇ ਉੱਤੇ ਪਹੁੰਚਿਆ। ਸਾਡਾ ਸਾਰੇ ਪਰਿਵਾਰ ਨਗਰ ਦੇ ਨਾਲ ਹੀ ਬਹੁਤ ਹਮਦਰਦੀ ਸੀ, ਬਹੁਤ ਇਹਨਾਂ ਨੇ ਉਸ ਕਰਿਆ। ਤਾਂ ਮੌਕੇ 'ਤੇ ਇਹ ਸੀਗਾ ਵੀ ਸ਼ੁਭਕਰਨ ਦੀ ਸ਼ਹੀਦੀ ਹੋ ਗਈ ਹੈ ਅਤੇ ਇਹ ਜਿਹੜਾ ਸਾਰਾ ਪ੍ਰਬੰਧ ਹੈ ਉਹ ਪਰਿਵਾਰ ਤਾਂ ਹੁਣ ਬੇਸੁੱਧ ਹੈ, ਉਹਨੂੰ ਸਦਮਾ ਪਹੁੰਚ ਗਿਆ ਅਤੇ ਕਰ ਨਹੀਂ ਸਕਦੇ। ਤਾਂ ਇਹ ਸਾਰੇ ਮਿਲ ਕੇ ਉਹਦੇ ਵਿੱਚ ਸਾਰੇ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ, ਸਾਰੇ ਕਲੱਬ ਅਤੇ ਸਾਰੇ ਪਤਵੰਤੇ ਪੰਚਾਇਤ ਸਾਰੇ ਮਿਲ ਕੇ ਮਤਲਬ ਉੱਥੇ ਗੁਰਦੁਆਰਾ ਸਾਹਿਬ ਪਹੁੰਚੇ ਅਤੇ ਮਤਾ ਪਾ ਕੇ, ਪਹਿਲਾਂ ਤਾਂ ਮਤਾ ਪਾ ਕੇ ਜਿਹੜਾ ਸ਼ੁਭਕਰਨ ਦਾ ਸੰਸਕਾਰ ਕਰਨ ਵਾਸਤੇ ਗੁਰਦੁਆਰਾ ਸਾਹਿਬ ਵੱਲੋਂ ਅਤੇ ਨਗਰ ਵੱਲੋਂ ਜ਼ਮੀਨ ਮੁਹੱਈਆ ਕਰਵਾਈ ਗਈ ਅਤੇ ਨਾਲ ਹੀ ਉੱਥੇ ਐਲਾਨ ਕੀਤਾ ਗਿਆ ਵੀ ਇਸੇ ਜਗ੍ਹਾ 'ਤੇ ਸੰਸਕਾਰ ਕਰਕੇ ਇੱਥੇ ਇਹਦੀ ਯਾਦਗਾਰ ਬਣਾਈ ਜਾਏਗੀ। ਸਾਰਾ ਨਗਰ ਉਹਦੇ ਉੱਥੇ ਸੀ। ਤਾਂ ਫਿਰ ਅਸੀਂ ਕੁਛ ਪਤਵੰਤੇ ਸੱਜਣਾਂ ਦੀਆਂ ਡਿਊਟੀਆਂ ਲਾਤੀਆਂ ਵੀ ਇਹ ਸਾਰਾ ਪ੍ਰਬੰਧ ਹੈ ਜਿਹੜਾ ਤੁਸੀਂ ਚਲਾਉਣਾ ਹੈ। ਅਤੇ ਉਹਨਾਂ ਨੇ ਮਤਲਬ ਦੁਕਾਨਦਾਰ ਹੋਰ ਜਿੱਥੇ ਜਿੱਥੇ ਵੀ ਸੀ ਉਹਨਾਂ ਨਾਲ ਗੱਲ ਕਰ ਲਈ। ਜਿੰਨਾ ਉੱਥੇ ਪ੍ਰਬੰਧ ਚੱਲਦਾ ਰਿਹਾ ਘਰ ਦਾ, ਤਾਂ ਸਾਰਾ ਜਿੰਨਾ ਸਮਾਨ ਆਉਂਦਾ ਰਿਹਾ ਤਾਂ ਉਹ ਸਾਨੂੰ ਨੋਟ ਕਰਾਉਂਦੇ ਰਹੇ। ਅਸੀਂ ਪਰਿਵਾਰਕ ਤੌਰ 'ਤੇ ਨੋਟ ਕਰਦੇ ਰਹੇ ਹਾਂ ਵੀ ਕਿਹੜਾ ਕਿੱਥੋਂ ਕਿੰਨਾ ਆ ਗਿਆ, ਕੀ ਆ ਗਿਆ ਅਤੇ ਕੱਲ੍ਹ ਨੂੰ ਆਪਾਂ ਭੁਗਤਾਨ ਕਰਾਂਗੇ। ਉਹ ਜਿਹੜੀਆਂ ਪਰਚੀਆਂ ਵਾਇਰਲ ਹੋ ਰਹੀਆਂ ਉਹਦੇ 'ਤੇ ਅਸੀਂ ਸਮਾਨ ਲਿਖਿਆ ਹੋਇਆ ਸਾਡਾ ਵੀ ਬਾਅਦ 'ਚ ਅਸੀਂ ਮੰਗਵਾ ਕੇ ਪੁੱਛਿਆ ਵੀ ਕਿਹੜੀ ਚੀਜ਼ ਕਿੱਥੋਂ ਆਈ ਹੈ, ਕਿੰਨੀ ਆਈ ਹੈ, ਕੀ ਆਈ ਹੈ। ਅਤੇ ਉਹ ਅਸੀਂ ਚਾਹੁੰਦੇ ਵੀ ਪਹਿਲਾਂ ਪਰਿਵਾਰ ਵੱਲੋਂ ਭੁਗਤਾਨ ਕੀਤਾ ਜਾਵੇ, ਉਹ ਤੋਂ ਬਾਅਦ ਜੇ ਸਰਕਾਰੀ ਮਦਦ ਆਉਂਦੀ ਹੈ ਤਾਂ ਉਹਦੇ ਮੰਨੀ ਮੰਨਿਆ ਜਾਵੇ, ਨਹੀਂ ਨਾਲ ਜਥੇਬੰਦੀ ਨੇ ਉਹ ਕੀਤਾ ਤਾਂ ਉਹਦੇ ਵੀ ਨਹੀਂ ਮੰਨੀ ਜਾਵੇ। ਉਹਦੇ 'ਚ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।
ਕਿੰਨੇ ਪੈਸੇ ਦੀ ਪਰਚੀ ਹੈ ਜੀ ਉਹ?
ਉਹ ਤਾਂ ਪਰਚੀ ਤਰਵੰਜਾ ਹਜ਼ਾਰ ਦੀ ਹੈ। ਪਰਚੀਆਂ ਤਾਂ ਹੋਰ ਵੀ ਬਥੇਰੀਆਂ ਜਿੱਥੋਂ ਜਿੱਥੋਂ ਆਈ ਹੈ। ਜਿਹੜਾ ਛੋਟਾ ਸਮਾਨ ਆਇਆ ਉਹ ਉਹਦੇ ਲਿਖਿਆ ਹੋਇਆ, ਜਿਹੜਾ ਕੋਈ ਹੋਰ ਲਿਖਿਆ, ਜਿਹੜੇ ਵੀ ਜਿਹੜਾ ਵੀ ਲੈ ਕੇ ਆਇਆ ਜਾਂ ਜਿਹਨੇ ਵੀ ਮੰਗਾਇਆ ਉਹਨਾਂ ਨੇ ਲਿਖਿਆ ਜਿਹੜਾ ਜਿੱਥੋਂ ਮੰਗਾਇਆ ਆਇਆ ਸਮਾਨ ਜੋ ਵੀ ਹੈ ਉਹ ਅਸੀਂ ਭੁਗਤਾਨ ਕਰਾਂਗੇ। ਭੁਗਤਾਨ ਕਰਨ ਵਾਸਤੇ ਉਹ ਰਿਕਾਰਡ ਰੱਖਿਆ ਸਭ ਦੇ।
ਤੁਸੀਂ ਤੁਸੀਂ ਇਹ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ ਜੋ ਵਾਪਰ ਰਿਹਾ ਤਿੰਨ ਚਾਰ ਦਿਨਾਂ ਦੇ ਵਿੱਚ, ਜੋ ਕੁਝ ਵਾਪਰਿਆ ਹੈਗਾ?
ਹੈਂ ਇਹ ਜਿਹੜਾ ਘਟਨਾਕ੍ਰਮ ਦੋ ਤਿੰਨ ਦਿਨਾਂ ਦਾ ਇਹ ਵਾਪਰ ਰਿਹਾ, ਅਸੀਂ ਇਹਨੂੰ ਬਹੁਤ ਮੰਦਭਾਗਾ ਗਿਣਦੇ ਹਾਂ ਅਤੇ ਅਸੀਂ ਇਸ ਗੱਲ ਨੂੰ ਬਹੁਤ ਪਰਿਵਾਰ ਨੂੰ ਸਦਮਾ ਪਹੁੰਚਿਆ ਵੀ ਇਹ ਜਿਹੜਾ ਵਿਵਾਦ ਹੈ, ਮੀਡੀਆ ਨੂੰ ਵੀ ਮੈਂ ਬੇਨਤੀ ਕਰਦਾ ਵੀ ਇਹ ਵਿਵਾਦ ਨੂੰ ਨਾ ਉਛਾਲਿਆ ਜਾਵੇ। ਇਹ ਨੋਰਮਲ ਗੱਲ ਹੈ, ਜਿਹੜਾ ਕੋਈ ਸਮਾਨ ਲਿਖਣਾ ਹੈ ਹੋਰ ਕਰਨਾ, ਇਹ ਵੀ ਕੋਈ ਵੱਡੀ ਗੱਲ ਨਹੀਂ ਹੈ। ਘਰ ਦੇ ਵਿੱਚ ਅਸੀਂ ਨੋਟ ਕਰਦੇ ਹਾਂ, ਅੱਜ ਵੀ ਕਾਪੀ ਪਈ ਹੈ, ਜਿਹੜਾ ਮਰਜ਼ੀ ਓਪਨ ਹੈ, ਜਿਹੜਾ ਮਰਜ਼ੀ ਜਾਵੇ, ਜਿਹੜਾ ਮਰਜ਼ੀ ਦੇਖੇ, ਜਿਹੜਾ ਮਰਜ਼ੀ ਹੋਰ ਕਰੇ, ਫੋਟੋ ਖਿੱਚੇ। ਪਰ ਉਹ ਮਨਸਾ ਅਗਲੇ ਦੀ ਕੀ ਹੈ ਵੀ ਉਹ ਵਾਇਰਲ ਕਰਨ ਵਾਸਤੇ ਖਿੱਚਦਾ ਹੈ ਜਾਂ ਉਹ ਦੇਖਣ ਵਾਸਤੇ ਖਿੱਚਦਾ, ਇਹ ਉਹਦੇ 'ਤੇ ਡਿਪੈਂਡ ਕਰਦਾ।
ਤੁਸੀਂ ਤੁਸੀਂ ਦੋਨੇ ਕਮੇਟੀਆਂ ਨੂੰ ਮਿਲੇ ਹੋਗੇ, ਆਪਣਾ ਪੱਖ ਤੁਹਾਡੇ ਤੋਂ ਰੱਖਿਆ ਗਿਆ ਕਿਸੇ ਤਰ੍ਹਾਂ ਦਾ ਇਸ ਚੀਜ਼ ਨੂੰ ਲੈ ਕੇ ਵੀ ਤੁਹਾਡਾ ਵੀ ਵਿਚਾਰ ਲਏ ਹੁਣ ਇਸ ਮੁੱਦੇ ਨੂੰ ਲੈ ਕੇ?
ਹਾਂਜੀ, ਅਸੀਂ ਕਮੇ ਸਾਨੂੰ ਸਾਰੀਆਂ ਕਮੇਟੀਆਂ ਵੀ ਮਿਲ ਗਈਆਂ, ਸਾਨੂੰ ਜਥੇਬੰਦੀ ਵੀ ਮਿਲੀ ਹੈ, ਦੋਨੇ ਦੂਜੀਆਂ ਜਥੇਬੰਦੀਆਂ ਵੀ ਨਾਲ ਵੀ ਸਾਡਾ ਤਾਲਮੇਲ ਹੈ। ਹੋਰ ਹੈ, ਕਿਸੇ ਨੇ ਮਤਲਬ ਇਸ ਤਰ੍ਹਾਂ ਦੀ ਕੋਈ ਅੱਜ ਤੱਕ ਨਾ ਜਥੇਬੰਦੀ ਨੇ ਨਾ ਕੋਈ ਹੋਰ ਨੇ ਕਿਸੇ ਨੇ ਸਾਥੋਂ ਨਾ ਕੋਈ ਇੱਕ ਰੁਪਈਆ ਮੰਗਿਆ, ਨਾ ਕੋਈ ਉਹ ਮੰਗਿਆ। ਜਿੰਨਾ ਸਹਿਯੋਗ ਕਰਿਆ ਸਾਰੇ ਨਗਰ ਨੇ ਪੂਰਾ ਕਰਿਆ, ਜਥੇਬੰਦੀਆਂ ਨੇ ਕਰਿਆ, ਸਾਰਿਆਂ ਨੇ ਕਰਿਆ। ਅਸੀਂ ਉਹਦੇ ਪੂਰੇ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਰੇ ਨਗਰ ਨੇ ਸਹਿਯੋਗ ਕੀਤਾ। ਖਰਚਾ ਖਰਚਾ ਇਹ ਜਥੇਬੰਦੀ ਵੀ ਨਹੀਂ ਆਇਆ ਅਤੇ ਸਰਕਾਰ ਵੱਲੋਂ ਇਹ ਆਇਆ ਵੀ ਅਸੀਂ ਕਰਾਂਗੇ, ਉਹ ਉਹਨਾਂ ਦੀ ਇੱਛਾ ਹੈ। ਅਸੀਂ ਤਾਂ ਉਹਨਾਂ ਨੂੰ ਇਹੀ ਦੇਣਾ ਵੀ ਆਹ ਇੱਥੇ ਖਰਚ ਹੋ ਗਿਆ, ਆਹ ਇੱਥੇ ਖਰਚ ਹੋ ਗਿਆ, ਆਹ ਚੱਲਿਆ ਉਹ ਲਿਸਟ ਹੈ ਸਾਨੂੰ।
ਮੈਂ ਇੱਕ ਜਥੇਬੰਦੀ ਨਾਲ ਜੋ ਵਰਕਰ ਤੌਰ 'ਤੇ ਜੁੜਿਆ ਹੋਇਆ ਗਾ, ਆਪਣੇ ਸਿੱਧੂਪੁਰ ਜਥੇਬੰਦੀ ਦੇ ਨਾਲ।
ਕਿਹੜੀ ਜਥੇਬੰਦੀ ਹੈ? ਠੀਕ ਹੈ ਜੀ।
ਅਤੇ ਜੀ ਗੱਲ ਸੁਣ ਲਓ, ਇਹ ਵਿਵਾਦ ਜੋ ਪੈਸੇ ਨੂੰ ਲੈ ਕੇ ਉੱਠਿਆ ਸੀਗਾ, ਅਤੇ ਜਦੋਂ ਪਤਾ ਲੱਗ ਗਿਆ ਵੀ ਗ- ਪੈਸੇ ਲੌਸਮੈਂਟਾਂ ਕਰੀਆਂ ਗਈਆਂ ਨੇ ਪੈਸੇ ਪਿੱਛੇ, ਅਤੇ ਮੈਂ ਆਇਆ, ਜੋ ਇੱਥੋਂ ਦਾ ਪ੍ਰਧਾਨ ਆ ਗੁਰਦੁਆਰਾ ਦਾ, ਉਹਦੇ ਨਾਲ ਮੈਂ ਬਹਿ ਕੇ ਗੱਲ ਕਰੀ। ਮੈਂ ਕਿਹਾ ਮੈਨੂੰ ਐਂ ਦੱਸੋ ਵੀ ਤੁਹਾਥੋਂ ਪੈਸੇ ਮੰਗੇ ਗਏ ਆ? ਉਹ ਕਹਿੰਦਾ ਹਾਂ, ਮੈਥੋਂ ਮੰਗੇ ਪੈਸੇ ਮੰਗੇ ਗਏ ਹੈਗੇ। ਮੈਂ ਕਿਹਾ ਠੀਕ ਆ। ਅਤੇ ਮੈਨੂੰ ਕਹਿੰਦਾ ਹੁਣ, ਮੈਂ ਕਿਹਾ ਜੀ ਗੱਲ ਸੁਣ ਲਓ, ਮੈਂ ਚੱਲ ਮੈਂ ਕਿਸੇ ਪ੍ਰਧਾਨ ਨਾਲ ਕਿਸੇ ਨਾਲ ਮੇਰਾ ਕਨੈਕਟ ਨਹੀਂ ਹੋਇਆ। ਜੋ ਪਿੰਡ ਦੇ ਵਿੱਚ ਕਹਿ ਰਹੇ ਆ ਨਾ ਵੀ ਜਾਂ ਮੀਡੀਆ ਦੇ ਵਿੱਚ ਕੁਛ ਵੀ ਫੈਲ ਰਿਹਾ ਹੈਗਾ ਵੀ ਇਹ ਮੁੰ ਜਾਂ ਵੀ ਪ੍ਰਧ ਪ੍ਰਧਾਨ ਨਾਲ ਗੱਲ ਹੋਈ ਹੈਗੀ ਜਾਂ ਕਾਕੇ ਕੋੜੇ ਨਾਲ ਗੱਲ ਹੋਈ ਆ, ਮੇਰੀ ਇਹਨਾਂ ਨਾਲ ਕਿਸੇ ਨਾਲ ਗੱਲ ਨਹੀਂ ਹੋਈਗੀ। ਅਤੇ ਮੇਰੀ ਗੱਲ ਸਿਰਫ ਜੋ ਆਪਣਾ ਮੰਡੀ ਕਲਾਂ ਵਾਲਾ ਬਾਜਾ ਸਿੰਘ ਪ੍ਰਧਾਨ ਹੈਗਾ ਲੱਗਦਾ, ਉਹਦੇ ਨਾਲ ਗੱਲ ਹੋਈ ਸੀਗੀ। ਅਤੇ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ ਵੀ ਇਹ ਤੁਹਾਡੇ ਪਿੰਡ ਦਾ ਮਸਲਾ ਹੈਗਾ, ਵੀ ਪਹਿਲਾਂ ਤੁਸੀਂ ਪਿੰਡ ਦੇ ਤੌਰ 'ਤੇ ਨਿਬੇੜੋ। ਅਤੇ ਉਦੋਂ ਬਾਅਦ ਫਿਰ ਮੈਂ ਜੋ ਆਪਣੇ ਦੀਪੂ ਸਿੰਘ ਹੈਗਾ, ਉਹਦੇ ਨਾਲ ਵੀ ਗੱਲ ਹੋਈ ਸੀ। ਮੈਂ ਕਿਹਾ ਵੀ ਆਪਾਂ ਐਂ ਕਰਕੇ, ਮੈਂ ਕਿਹਾ ਜੋ ਆਪਣੀ ਜਥੇਬੰਦੀ 'ਤੇ ਇੱਕ ਕਲੰਕ ਤੌਰ 'ਤੇ ਹੀ ਕਹਿ ਲਓ ਵੀ ਆਪਣੇ ਜਥੇਬੰਦੀ 'ਤੇ ਉਂਗਲ ਉੱਠ ਰਹੀ ਹੈਗੀ, ਵੀ ਐਂ ਕਰਕੇ ਵੀ ਉਹ ਪੈਸੇ ਮੰਗ ਰਹੇ ਹੈਗੇ, ਵੀ ਆਪਾਂ ਆ ਕੇ ਉਹਨਾਂ ਤੋਂ ਕੋਈ ਬੰਦਿਆਂ ਤੋਂ ਆਪਾਂ ਪੁੱਛ ਦੱਸ ਕਰੀਏ, ਉਹਨਾਂ ਤੋਂ ਸਪਸ਼ਟੀਕਰਨ ਜੋ ਆਪਣੀ ਬਲਾਕ ਦੀ ਉਹ ਹੈਗੇ, ਬਲਾਕ ਕੰਨੀਓ ਦੋ ਚਾਰ ਬੰਦੇ ਆ ਕੇ ਤੁਸੀਂ ਆਪਾਂ ਉਹਨਾਂ ਤੋਂ ਸਪਸ਼ਟੀਕਰਨ ਲੈ ਲਈਏ। ਬਸ ਇੰਨੀ ਗੱਲ ਹੋਈ ਹੈ ਜੀ, ਹੋਰ ਕੋਈ ਗੱਲ ਨਹੀਂ।
ਤੁਸੀਂ ਆਪਣੇ ਤੌਰ ਤੇ ਜਿੰਨੀ ਛਾਣਬੀਣ ਕੀਤੀ, ਉਹਦੇ 'ਚ ਕੀ ਨਿਕਲ ਕੇ ਆਇਆ?
ਉਹ 'ਚ ਤਾਂ ਜੀ ਗੱਲ ਸੁਣ ਲਓ, ਇਹਨਾਂ ਨੇ ਖੁਦ ਆਪ, ਅਸੀਂ ਵੀ ਪਿੰਡ ਦੇ ਵਿੱਚ ਹੀ ਰਹਿੰਦੇ ਹਾਂ, ਲੌਸਮੈਂਟ ਹੋਈ ਹੈ ਜੀ ਪੈਸੇ ਨੂੰ ਲੈ ਕੇ।
ਨਹੀਂ, ਅਨਾਉਂਸਮੈਂਟ ਤਾਂ ਉਦੋਂ ਬਾਅਦ ਇਕੱਠ ਵੀ ਹੋਇਆ ਹੈਗਾ। ਇਕੱਠ 'ਚ ਜਿਹੜੀ ਪ੍ਰਧਾਨ ਜੀ ਨੇ ਗੱਲ ਕੀਤੀ ਵੀ ਮਾਫੀ ਵੀ ਮੰਗੀ ਆ ਬੰਦਿਆਂ ਨੇ ਜਿਨ੍ਹਾਂ ਨੇ ਪੈਸਿਆਂ ਦੀ ਡਿਮਾਂਡ ਕੀਤੀ।
ਉਹ ਹੀ ਮਾਫੀ ਮੰਗ ਕੇ ਉਹ ਚਲੇ ਗਏ ਆ ਉਹਦੀ।
ਅੱਛਾ, ਯਾਨੀ ਕਿ ਪੈਸਿਆਂ ਦੀ ਡਿਮਾਂਡ ਹੋਈ ਸੀ।
ਅਤੇ ਹਾਂ, ਪੈਸਿਆਂ ਦੀ ਡਿਮਾਂਡ ਹੋਈ ਸੀ, ਉਹ ਕਹਿੰਦੇ ਅਸੀਂ ਲੱਖ ਰੁਪਈਆ ਮੰਗਿਆ ਸੀਗਾ।
ਠੀਕ
ਉਹ ਤੁਹਾਡੀ ਜ- ਜਥੇਬੰਦੀ ਦੇ ਨਾਲ ਅਟੈਚ ਆ ਜੀ ਉਹ ਸਿੱਧੂਪੁਰ ਨਾਲ?
ਹਾਂ, ਜਥੇਬੰਦੀ ਨਾਲ ਅਟੈਚ ਆ ਜੀ ਉਹ ਬੰਦੇ ਦੋ।
ਠੀਕ ਹੈ। ਨਾਮ ਉਹਨਾਂ ਦੇ? ਨਹੀਂ, ਫਿਰ ਜਦੋਂ ਸਭ ਕੁਝ ਪ੍ਰਤੱਖ ਹੋ ਚੁੱਕਿਆ ਹੈ, ਕਲੀਅਰ ਹੋ ਚੁੱਕਿਆ, ਹਲੇ ਵੀ ਫਿਰ ਐਕਸ਼ਨ ਦੇ ਲਈ ਕਿਉਂ ਟਾਈਮ ਲਿਆ ਜਾ ਰਿਹਾ ਹੈਗਾ?
ਇੱਕ ਹਾਂਜੀ।
ਜਥੇਬੰਦੀ ਦੇ ਪ੍ਰਧਾਨ ਤਾਂ ਇਹ ਗੱਲ ਕਹਿ ਰਹੇ ਆ ਵੀ ਅਸੀਂ ਇਹਦੇ ਐਕਸ਼ਨ ਲਵਾਂਗੇ, ਅਸੀਂ ਜਾਂਚ ਕੰਪਲੀਟ ਕਰਾਂਗੇ।
ਤੇ ਇਹ ਗੱਲ ਹੈ, ਜਿਹੜਾ ਉਹ ਮੁੰਡੇ ਆ ਨਾ, ਉਹ ਜਥੇਬੰਦੀ ਦੇ, ਜਾਣੀ ਕਿ ਊਂ ਜਿਵੇਂ ਮੈਂ ਕਹਿ ਮੈਂ ਕਿਹਾ ਹੈਗਾ ਵੀ ਮੈਂ ਵਰਕਰ ਤੌਰ 'ਤੇ ਹਾਂ, ਉਹ ਵੀ ਬੰਦੇ ਵਰਕਰ ਤੌਰ 'ਤੇ ਨੇ।
ਹੂੰ ਨਹੀਂ, ਅਜਿਹੇ
ਕੋਈ ਹਾਲੇ ਉਹਨਾਂ ਕੋਲੇ ਕੋਈ ਅਹੁਦਾ ਨਹੀਂ ਹੈਗਾ ਸੀਗਾ, ਠੀਕ ਹੈ ਨਾ ਜੀ, ਆਪਾਂ ਕਹਿ ਦਈਏ ਵੀ ਉਹਨਾਂ ਕੋਲੇ ਅਹੁਦਾ ਸੀਗਾ।
ਤੁਸੀਂ ਦੂਸਰੇ ਦੂਸਰੇ ਸ਼ਖਸ ਹੋ, ਇਸ ਤੋਂ ਪਹਿਲਾਂ ਤੁਹਾਡੇ ਪਿੰਡ ਦੀ ਇਕਾਈ ਦੇ ਜਿਹੜੇ ਖਜ਼ਾਨਚੀ ਆ ਬਹਾਦਰ ਸਿੰਘ, ਉਹਨਾਂ ਨੇ ਬੜੇ ਗੰਭੀਰ ਦੋਸ਼ ਲਾਏ ਨੇ ਇਹਨਾਂ ਚੀਜ਼ਾਂ ਨੂੰ ਲੈ ਕੇ ਵੀ ਹਾਂ ਪੈਸਿਆਂ ਦੀ ਡਿਮਾਂਡ ਹੋਈ ਹੈ।
ਹਾਂਜੀ, ਉਹਨਾਂ ਨੇ ਕਰੀ ਹੋਣੀ ਆ।
ਹਾਂਜੀ,
ਨਹੀਂ, ਜੇ ਜੇ ਵਰਕਰ ਹੈਗਾ ਫਿਰ ਐਡੀ ਵੱਡੀ ਗੱਲ ਪੈਸੇ ਮੰਗਣ ਕਿਵੇਂ ਕਿਵੇਂ ਆ ਗਏ ਫਿਰ ਜੀ ਉਹ? ਕਿਸੇ ਨੇ ਤਾਂ ਕਿਹਾ ਹੀ ਹੋਣਾ, ਪ੍ਰਧਾਨਾਂ ਦਾ ਗੱਲ ਤਾਂ ਹੋਈ ਹੋਣੀ ਹੈ ਨਾ ਕਿਸੇ ਨਾਲ।
ਉਹਦਾ ਹੀ ਉਹ ਤਾਂ ਸਾਨੂੰ ਵੀ ਨਹੀਂ ਪਤਾ ਜੀ ਵੀ ਗ- ਇਹਨਾਂ ਦੇ ਗਾਹਾਂ ਆਪਣੇ ਜਥੇਬੰਦੀ ਦੇ ਕਿਸੇ ਨਾਲ ਗੱਲ ਹੋਈ ਆ ਜਾਂ ਨਹੀਂ ਹੋਈ ਆ।
ਤਾਂ ਤੁਹਾਡੇ ਤੁਹਾਡੇ ਅਨੁਸਾਰ ਐਕਸ਼ਨ ਕੀ ਹੋਣਾ ਚਾਹੀਦਾ?
ਵੀ ਉਹ ਇਕੱਲੇ ਦੋ ਬੰਦੇ ਆਈ, ਜਿਹੜੇ ਦੋ ਬੰਦੇ ਨੇ ਪੈਸੇ ਦੀ ਮੰਗ ਕਰੀ ਆ ਸਾਨੂੰ।
ਨਾਮ ਦੱਸਿਓ ਉਹਨਾਂ ਦਾ ਕੀ ਹੈ?
ਇੱਕ ਦਾ ਨਾਂ ਗੁਰਪ੍ਰੀਤ ਆ ਜੀ, ਇੱਕ ਦਾ ਨਾਂ ਜੀਤੂ ਆ ਜੀ।
ਹਾਂ।
ਤੁਹਾਡੇ ਹਿਸਾਬ ਨਾਲ ਕਿਹੋ ਜਿਹਾ ਐਕਸ਼ਨ ਹੋਣਾ ਚਾਹੀਦਾ ਹੁਣ ਉਹਨਾਂ ਤੇ?
ਨਹੀਂ, ਅਸੀਂ ਤਾਂ ਐਂ ਕਹਿੰਦੇ ਵੀ ਜਿਹੜਾ ਬੰਦਾ ਜੀ ਜਥੇਬੰਦੀ ਨੂੰ ਬਦਨਾਮ ਕਰਦਾ ਜੀ, ਠੀਕ ਹੈ ਨਾ, ਉਹਨਾਂ 'ਤੇ ਜਿਹੇ ਜਿਹੀ ਆਪਾਂ ਨੂੰ ਜਥੇਬੰਦੀ ਉਹ ਕਰੂਗੀ, ਉਹਨਾਂ ਨੂੰ ਕੋਈ ਕਾਰਵਾਈ ਕਰੂਗੀ, ਉਹ ਉਹਨਾਂ 'ਤੇ ਹੋਣੀ ਚਾਹੀਦੀ ਹੈਗੀ ਜੀ।
ਐਕਸ਼ਨ ਕਿਹੋ ਜਿਹਾ? ਠੀਕ ਹੈ।
ਕੋਈ ਵੀ ਜਥੇਬੰਦੀ ਨੂੰ ਬਦਨਾਮ ਕਰਨਾ ਉਹ ਆਪਣੇ ਲਈ ਬਹੁਤ ਮਾੜੀ ਗੱਲ ਹੈਗੀ, ਠੀਕ ਆ। ਸਾਨੂੰ ਇੰਨਾ ਪਤਾ ਸਾਡੀ ਜਥੇਬੰਦੀ ਆ ਜਿਹੜੀ ਇੱਕੋ ਇੱਕ ਜਥੇਬੰਦੀ ਆ ਸਾਡੀ, ਜਿਹੜੀ ਨਿਰੋਲ ਸਦਾ ਲਈ ਕਿਸਾਨੀਆਂ ਲਈ ਲੜਦੀ ਆ, ਹੱਕ ਸੱਚ ਲਈ ਲੜਦੀ ਆ, ਉਹ ਸਾਨੂੰ ਪਤਾ ਗਾ ਜੀ।
ਤੇ ਇਹਨਾਂ ਸਾਥੋਂ ਦੋ ਦਿਨ ਲਏ ਵੀ ਅਸੀਂ ਕਾਰਵਾਈ ਕਰਾਂਗੇ ਨਾ।
ਨਹੀਂ, ਅ, ਤੁਹਾਡੇ ਵੱਲੋਂ ਕਿਹੋ ਜਿਹੀ ਸ਼ਿਕਾਇਤ ਦਿੱਤੀ ਗਈ ਹੈ ਜਿਹੜੀ ਆਪਾਂ ਗੱਲ ਕਰ?
ਵੀ ਸਾਥੋਂ ਵੀ ਆਹ ਮੰਗ ਰੱਖ ਰਹੇ ਸੀਗੇ ਜੀ ਪੈਸੇ ਦੀ।
ਅੱਛਾ
ਕਿਹੜੀ ਜਥੇਬੰਦੀ ਮੰਗ ਰੱਖ ਰਹੀ ਸੀ ਮੰਗ?
ਉਹ ਤਾਂ ਸਾਡੇ ਪਿੰਡ ਦੇ ਮੁੰਡੇ ਸੀ।
ਅੱਛਾ, ਤੁਹਾਨੂੰ ਦੱਸਿਆ ਗਿਆ ਵੀ ਉਹ ਇਕਾਈ ਦੇ ਮੈਂਬਰ ਹੈਗੇ ਆ ਜਾਂ ਨਹੀਂ ਜੀ?
ਹਾਂਜੀ, ਨਾ ਸਿੱਧੂਪੁਰ ਨਾਲ ਗਾ ਅਟੈਕ ਸੀ। ਹਾਂਜੀ, ਮੈਂਬਰ ਤਾਂ ਹੈਗੇ ਜੀ ਉਹਨਾਂ ਦੇ।
ਜਥੇਬੰਦੀ ਦੇ ਮੈਂਬਰ ਹੈਗੇ ਆ ਜਾਂ ਨਹੀਂ, ਦੱਸ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੁਹਾਡੇ ਵੱਲੋਂ ਕਿਹੋ ਜਿਹੀ ਮੰਗ ਕੀਤੀ ਗਈ ਹੈ ਵੀ ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ?
ਵੀ ਵੀ ਉਹਨਾਂ ਨੂੰ ਪਾਰਟੀ ਤੋਂ ਖਾਰਜ ਕੀਤਾ ਜਾਵੇ ਜੀ, ਮਾਫੀ ਮੰਗਾਈ ਜਾਵੇ ਸਾਥੋਂ।
ਠੀਕ ਠੀਕ ਹੈ।
ਹਾਂਜੀ,
ਪਹਿਲਾਂ ਤੁਸੀਂ ਸਟੇਟਮੈਂਟ ਦਿੱਤੀ ਸੀ ਵੀ ਮਾਫੀ ਮੰਗ ਲਈ।
ਮੰਗ ਲਈ ਸੀ ਗੱਲ ਉਹਨਾਂ ਨੇ, ਸਾਡੇ ਪਿੰਡ ਤੋਂ ਮੰਗ ਲਈ ਜੀ।
ਅੱਛਾ ਜੀ,
ਇਹਨਾਂ ਸਾਹਮਣੇ ਵੀ ਦੱਸ, ਇਹ ਕਹਿੰਦੇ ਸੱਦ ਕੇ ਤੁਹਾਤੋਂ ਮਾਫੀ ਮੰਗਾਵਾਂਗੇ, ਇਹਨੂੰ ਪਾਰਟੀ ਤੋਂ ਖਾਰਜ ਕਰ ਦਿਆਂਗੇ।
ਠੀਕ ਹੈ, ਠੀਕ ਠੀਕ ਹੈ ਜੀ।
ਹਾਂਜੀ,
ਅ- ਅੱਛਾ, ਜਿਹੜੀ ਜਿਹੜੀ ਆਡੀਓ ਜਿਹੜੀ ਵਾਇਰਲ ਹੋਈ ਹੈਗੀ ਹੈ ਗ੍ਰੰਥੀ ਸਾਹਿਬ ਜੀ ਦੀ, ਉਹ ਫਿਰ ਉਹ ਕਿਸ ਤਰ੍ਹਾਂ ਹੋਈ ਜੀ ਆਡੀਓ ਵਾਇਰਲ?
ਜੇ
ਉਹ ਨਹੀਂ ਸਾਨੂੰ ਪਤਾ ਵੀ ਕਿਹਨੇ ਕਰੀ ਹੈ ਜੀ।
ਹੂੰ।
ਉਹ ਆਡੀਓ ਹੈ ਕਿਹਦੀ ਹੈ, ਕੌਣ ਬੋਲ ਰਿਹਾ ਉਹਦੇ ਚ?
ਹਾਂਜੀ, ਉਹ ਸਾਡਾ ਗ੍ਰੰਥੀ ਹੈ ਜੀ ਗੁਰਪ੍ਰੀਤ ਸਿੰਘ ਜੀ।
ਕੀ ਨਾਮ ਆ ਉਹਨਾਂ ਦਾ?
ਜੇਕਰ ਹੁਣ ਤੱਕ ਦੇ ਮੁੱਦੇ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਇਹ ਮੁੱਦਾ ਤੇਜ਼ੀ ਨਾਲ ਉੱਭਰਿਆ ਸਿਰਫ ਇੱਕ ਆਡੀਓ ਦੇ ਸਿਰ 'ਤੇ, ਤੁਹਾਨੂੰ ਨਹੀਂ ਲੱਗਦਾ ਵੀ ਜੋ ਪਿਛਲੇ ਦਿਨਾਂ ਦੇ ਵਿੱਚ ਪਿੰਡ ਵੱਲੋਂ ਦਾ ਇੰਨਾ ਨਾਂ ਉੱਚਾ ਹੋਇਆ ਸੀ, ਉਹਨੂੰ ਕਿਤੇ ਠੇਸ ਪਹੁੰਚੀ ਹੈ ਇਹਨਾਂ ਗੱਲਾਂ ਕਰਕੇ?
ਹਾਂਜੀ ਹਾਂਜੀ।